ਪਿਆਰੇ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਅੰਮ੍ਰਿਤਸਰ ਦੀ ਤਹਿਸੀਲ ਲੋਪੋਕੇ ਦੇ ਪਿੰਡ kolowal ਵਿਖੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਦੀ ਇੱਕ ਇਮਾਰਤ, ਜੋ ਕਿ ਬਾਰਾਂਦਰੀ ਦੇ ਨਾਂ ਨਾਲ ਜਾਣੀ ਜਾਂਦੀ ਹੈ, ਬਾਰੇ ਆਪ ਜੀ ਨੂੰ ਜਾਣੂ ਕਰਵਾਇਆ ਜਾਵੇਗਾ। ਆਓ ਦੇਖਦੇ ਹਾਂ ਇਸ ਬਾਰਾਂਦਰੀ ਦੀ ਇਮਾਰਤ। ਪਿਆਰੇ ਦਰਸ਼ਕੋ, ਇਹ ਜੋ ਇਮਾਰਤ ਤੁਸੀਂ ਦੇਖ ਰਹੇ ਹੋ, ਪਿੰਡ ਦੇ ਪੁਰਾਤਨ ਬਜ਼ੁਰਗਾਂ ਅਨੁਸਾਰ ਇਹ ਇਮਾਰਤ ਮਹਾਰਾਜਾ ਰਣਜੀਤ ਸਿੰਘ ਵੱਲੋਂ ਆਪਣੇ ਰਾਜ ਕਾਲ ਦੌਰਾਨ ਬਣਾਈ ਗਈ ਦੱਸੀ ਜਾਂਦੀ ਹੈ। ਪੁਰਾਤਨ ਬਜ਼ੁਰਗਾਂ ਅਨੁਸਾਰ ਇਹ ਇਮਾਰਤ ਸੜਕ ਦੇ ਬਿਲਕੁਲ ਕਿਨਾਰੇ ਤੇ ਬਣਾਈ ਗਈ ਹੈ, ਕਿਉਂਕਿ ਉਸ ਸਮੇਂ ਲੋਕਾਂ ਦੇ ਆਉਣ ਜਾਣ ਵਾਸਤੇ ਬਹੁਤੇ ਸਾਧਨ ਨਹੀਂ ਸਨ। ਇਸ ਲਈ ਲੋਕ ਜ਼ਿਆਦਾਤਰ ਪੈਦਲ ਹੀ ਸਫ਼ਰ ਕਰਿਆ ਕਰਦੇ ਸਨ। ਇਸ ਲਈ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਰਾਤ ਸਮੇਂ ਜਾਂ ਦੁਪਹਿਰ ਵੇਲੇ ਆਪਣਾ ਸਮਾਂ ਪਾਸ ਕਰਨ ਲਈ ਇਹ ਇਮਾਰਤ ਦਾ ਨਿਰਮਾਣ ਮਹਾਰਾਜਾ ਰਣਜੀਤ ਸਿੰਘ ਵੱਲੋਂ ਕਰਵਾਇਆ ਗਿਆ ਦੱਸਿਆ ਜਾਂਦਾ ਹੈ। ਇਸ ਇਮਾਰਤ ਨੂੰ ਬਣਾਉਣ ਦੀ ਗੱਲ ਕਰੀਏ ਤਾਂ ਬਹੁਤ ਹੀ ਆਲਾ ਕਿਸਮ ਦਾ ਇਸ ਵਿੱਚ ਮਟੀਰੀਅਲ ਵਰਤਿਆ ਗਿਆ ਹੈ। ਇਸ ਦੀਆਂ ਕੰਧਾਂ ਲਗਭਗ 4-4 ਫੁੱਟ ਚੌੜੀਆਂ ਹਨ ਅਤੇ ਕੰਧਾਂ ਉੱਪਰ, ਦਰਵਾਜ਼ਿਆਂ ਉੱਪਰ ਬੜੀ ਹੀ ਆਲਾ ਕਿਸਮ ਦੀ ਜਿਹੜੀ ਆ ਉਹ ਕਢਾਈ ਕੀਤੀ ਗਈ ਹੈ ਤੇ ਇਸ ਲਈ ਵਰਤਿਆ ਗਿਆ ਮਟੀਰੀਅਲ ਚੂਨਾ ਤੇ ਨਾਨਕਸ਼ਾਹੀ ਇੱਟਾਂ ਅੱਜ ਵੀ ਜਿਉਂਦੀਆਂ ਤਿਉਂ ਖੜ੍ਹੀਆਂ ਹਨ। ਭਾਵੇਂ ਕਿ ਪਿੰਡ ਵਾਸੀਆਂ ਵੱਲੋਂ ਇਸ ਦੀ ਕੁਝ ਮੁਰੰਮਤ ਕਰਵਾਈ ਗਈ ਹੈ, ਪਰ ਫਿਰ ਵੀ ਇਹ ਬਾਰਾਂਦਰੀ ਆਪਣੀ ਜ਼ਿੰਦਗੀ ਦੇ 200 ਸਾਲ ਹੰਢਾ ਚੁੱਕੀ ਇਮਾਰਤ ਅੱਜ ਵੀ ਜਿਉਂ ਦੀ ਤਿਉਂ ਖੜ੍ਹੀ ਹੈ ਅਤੇ ਇਹ ਬਾਰਾਂਦਰੀ ਦੇ ਨਾਂ ਨਾਲ ਸੁਸ਼ੋਭਿਤ ਹੈ। ਇਸ ਨੂੰ ਬਾਰਾਂਦਰੀ ਇਸ ਵਾਸਤੇ ਕਿਹਾ ਜਾਂਦਾ ਹੈ ਕਿਉਂਕਿ ਇਸ ਇਮਾਰਤ ਦੇ ਚਾਰਾਂ ਦਿਸ਼ਾਵਾਂ ਵੱਲ ਨੂੰ ਤਿੰਨ ਤਿੰਨ ਦਰਵਾਜ਼ੇ ਹਨ। ਕੁੱਲ 12 ਦਰਵਾਜ਼ੇ ਹੋਣ ਕਾਰਨ ਇਸ ਨੂੰ ਬਾਰਾਂਦਰੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਗੱਲ ਦਾ ਵੀ ਸੰਕੇਤ ਦਿੰਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਸਾਰਿਆਂ ਧਰਮਾਂ ਦੇ ਸਾਂਝੇ ਬਾਦਸ਼ਾਹ ਸਨ, ਕਿਉਂਕਿ ਉਹਨਾਂ ਵੱਲੋਂ ਸਭੇ ਸਾਂਝੀ ਵਾਲ ਸਦਾਇਨ ਕੋਇ ਨਾ ਦਿਸੇ ਬਾਹਰਾ ਜੀਉ ਦੇ ਮਹਾਂਵਾਕਾਂ ਅਨੁਸਾਰ ਚੱਲਦਿਆਂ ਇਸ ਦੇ 12 ਦਰਵਾਜ਼ੇ ਰੱਖੇ ਗਏ ਹਨ। ਚਾਰਾਂ ਪਾਸਿਆਂ ਤੋਂ, ਚਾਰਾਂ ਹੀ ਦਿਸ਼ਾਵਾਂ ਵੱਲੋਂ ਆਉਣ ਵਾਲੇ ਹਰ ਇਨਸਾਨ ਲਈ ਇਹ ਬਾਰਾਂਦਰੀ ਸਾਂਝੀ ਹੈ। ਕਿਸੇ ਵੀ ਜਾਤੀ ਧਰਮ ਦਾ ਇਨਸਾਨ ਆਣ ਕੇ ਇਸ ਵਿੱਚ ਆਪਣਾ ਸਮਾਂ ਪਾਸ ਕਰ ਸਕਦਾ ਸੀ। ਸੋ ਆਪਣੀ ਪਰਜਾ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਮਹਾਰਾਜਾ ਰਣਜੀਤ ਸਿੰਘ ਵੱਲੋਂ ਇਸ ਇਮਾਰਤ ਦਾ ਨਿਰਮਾਣ ਕਰਵਾਇਆ ਗਿਆ ਸੀ। ਜੇ ਇਸ ਇਮਾਰਤ ਨੂੰ ਬਣਾਉਣ ਵਾਲੇ ਕਾਰੀਗਰ ਦੀ ਗੱਲ ਕਰੀਏ ਤਾਂ ਬਹੁਤ ਹੀ ਆਲਾ ਕਿਸਮ ਦੀਆਂ ਇਸ ਦੀਆਂ ਕੰਧਾਂ ਅਤੇ ਇਸ ਦੇ ਦਰਵਾਜ਼ਿਆਂ ਤੇ ਕਢਾਈ ਜਿਹੜੀ ਹੈ ਉਹ ਮਿਸਤਰੀ ਵੱਲੋਂ ਕੀਤੀ ਗਈ ਹੈ। ਇਹ ਇਮਾਰਤ ਪੁਰਾਣੀ ਹੋਣ ਕਰਕੇ ਭਾਵੇਂ ਇਸ ਦੀਆਂ ਕੰਧਾਂ ਵਿੱਚ ਕੁੱਲ ਖੋਲ ਨਜ਼ਰ ਆ ਰਹੇ ਹਨ, ਪਰ ਫਿਰ ਵੀ ਇਹ ਇਮਾਰਤ ਜਿਉਂ ਦੀ ਤਿਉਂ ਖੜ੍ਹੀ ਹੈ, ਪਰ ਇਸ ਨੂੰ ਸੰਭਾਲਣ ਵਾਸਤੇ ਇਸ ਦੀ ਮੁਰੰਮਤ ਦੀ ਸਖਤ